TV ਨੇ ਬਣਾਈ ਸੀ ਇਹਨਾਂ ਸਿਤਾਰਿਆਂ ਦੀ ਜੋੜੀ। REEL Life ਤੋਂ REAL Life ਦੇ ਵਿੱਚ ਬਣੇ ਸੀ ਲਾਈਫ ਪਾਰਟਨਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੇ ਉਹਨਾਂ ਸਿਤਾਰਿਆਂ ਦੇ ਬਾਰੇ ਜਿਨ੍ਹਾਂ ਦੇ ਵੱਲੋਂ ਇਕੱਠਿਆਂ ਇੱਕ ਸਮੇਂ ਤੇ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਇਹ ਦੋਸਤੀ ਤੋਂ ਬਾਅਦ ਕਦੋਂ ਪਿਆਰ ਦੇ ਵਿੱਚ ਤਬਦੀਲ ਹੋਇਆ ਤੇ ਫਿਰ ਉਸ ਤੋਂ ਬਾਅਦ ਜ਼ਿੰਦਗੀ ਭਰ ਦਾ ਇਹਨਾਂ ਦੇ ਵੱਲੋਂ ਸਾਥ ਨਿਭਾਇਆ ਗਿਆ ਤੇ ਕਿਹੜੇ ਸਿਤਾਰੇ ਸੀ, ਅੱਜ ਇਹਨਾਂ ਦੀ ਅਸੀਂ ਲਵ ਲਾਈਫ ਬਾਰੇ ਜਾਣਾਂਗੇ। ਤੇ ਸਭ ਤੋਂ ਪਹਿਲੇ ਦੱਸ ਦਈਏ ਕਿ ਸਭ ਤੋਂ ਪਹਿਲੇ ਨਾਮ ਆਂਦਾ ਹੈ divyanka tripathi ਤੇ ਵਿਵੇਕ ਦਾ, ਜਿਨ੍ਹਾਂ ਦੀ ਕਹਾਣੀ ਜੋ ਆ ਯੇ ਹੈ ਮੁਹੱਬਤੇ ਦੇ ਸੈੱਟ ਤੋਂ ਸ਼ੁਰੂ ਹੋਈ ਸੀ। ਉਹਨਾਂ ਦੀ ਕਹਾਣੀ ਨੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਖੂਬਸੂਰਤ ਵਿਆਹ ਦਾ ਰੂਪ ਧਾਰ ਲਿਆ। ਦਿਵਿਆਂਕਾ ਅਤੇ ਵਿਵੇਕ ਦੇ ਵਿਆਹ ਅਤੇ ਉਹਨਾਂ ਦੇ ਸ਼ਾਨਦਾਰ ਵਿਆਹ ਦੀਆਂ ਤਸਵੀਰਾਂ ਨੇ ਪ੍ਰਸ਼ੰਸਕਾਂ ਦੇ ਦਿਲਾਂ 'ਚ ਖਾਸ ਜਗ੍ਹਾ ਬਣਾਈ ਸੀ। ਉਸ ਤੋਂ ਬਾਅਦ ਗੱਲ ਕਰੀਏ rubina dilaik ਤੇ ਅਭਿਨਵ ਦੀ ਪ੍ਰੇਮ ਕਹਾਣੀ ਦੀ, ਜੋ ਕਿ ਇੱਕ ਫੋਟੋ ਸ਼ੂਟ ਦੇ ਨਾਲ ਸ਼ੁਰੂ ਹੋਈ ਸੀ, ਸਾਲ ਦੋ ਹਜ਼ਾਰ ਅਠਾਰਾਂ ਵਿੱਚ ਵਿਆਹ ਤੱਕ ਪਹੁੰਚ ਗਈ। ਦੋਵਾਂ ਨੇ ਬਿਗ ਬੋਸ ਚੌਦਾਂ ਦੇ ਵਿੱਚ ਇਕੱਠਿਆਂ ਕੰਮ ਕੀਤਾ, ਜਿੱਥੇ ਉਹਨਾਂ ਦੇ ਵੱਲੋਂ ਕਾਫੀ ਇਮੋਸ਼ਨਲ ਬੌਂਡ ਜੋ ਸੀਗਾ ਸ਼ੇਅਰ ਕੀਤਾ ਗਿਆ, ਕਿਉਂਕਿ ਇਹਨਾਂ ਦੇ ਵੱਲੋਂ ਐਸੇ ਸ਼ੋਅ ਦੌਰਾਨ ਕਨਫੈਸ ਕੀਤਾ ਗਿਆ ਸੀਗਾ ਕਿ ਇਹਨਾਂ ਦੇ ਵੱਲੋਂ ਡਾਈਵੋਰਸ ਲੈਣ ਦਾ ਸੋਚਿਆ ਗਿਆ ਸੀਗਾ, ਕਿਉਂਕਿ ਕਰੋਨਾ ਟਾਈਮ ਦੇ ਵਿੱਚ ਇਕੱਠਿਆਂ ਰਹਿ ਰਹੇ ਸੀਗੇ ਤੇ ਕਾਫੀ ਫਰਸਟ੍ਰੇਸ਼ਨ ਇਹਨਾਂ ਦੇ ਵਿੱਚ ਆ ਗਈ ਸੀ ਤੇ ਬਾਅਦ ਵਿੱਚ ਜਦੋਂ ਬਿਗ ਬੋਸ ਦੇ ਵਿੱਚ ਨਜ਼ਰ ਆਏ ਸੀ ਤਾਂ ਇਹਨਾਂ ਦੀ ਬੌਂਡਿੰਗ ਜੋ ਸੀਗੀ ਦੁਬਾਰਾ ਵੇਖਣ ਨੂੰ ਮਿਲੀ ਸੀ। ਇਸ ਤੋਂ ਅਗਲੇ ਕਪਲ ਦੀ ਗੱਲ ਕਰੀਏ ਤਾਂ ਆਉਂਦੇ ਆ ਜੀ gurmeet choudhary ਤੇ ਦਬੀਨਾ ਬੈਨਰਜੀ, ਜਿਨ੍ਹਾਂ ਦੀ ਸ਼ੁਰੂਆਤ ਰਮਾਇਣ ਦੇ ਸੈੱਟ ਤੋਂ ਹੋਈ ਸੀ, ਜਿੱਥੇ ਇਸ ਕਪਲ ਦੇ ਵੱਲੋਂ ਰਾਮ ਅਤੇ ਸੀਤਾ ਦਾ ਕਿਰਦਾਰ ਨਿਭਾਇਆ ਗਿਆ ਸੀਗਾ ਤੇ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦਾ ਵਿਆਹ ਹੋ ਗਿਆ। ਔਨ ਸਕਰੀਨ ਕੈਮਿਸਟਰੀ ਨੇ ਪ੍ਰਸ਼ੰਸਕਾਂ ਨੂੰ ਕਾਫੀ ਹੈਰਾਨ ਕੀਤਾ ਸੀ ਤੇ ਅਸਲ ਜ਼ਿੰਦਗੀ ਦੇ ਵਿੱਚ ਜਦੋਂ ਇਹ ਜੋੜੀ ਨਜ਼ਰ ਆਈ ਸੀਗੀ ਤਾਂ ਹਰ ਕਿਸੇ ਵੱਲੋਂ ਕਾਫੀ ਪਿਆਰ ਦਿੱਤਾ ਗਿਆ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਆਉਂਦੀ ਹੈ ਜੋੜੀ ravi dubey ਤੇ ਪੰਜਾਬੀ ਇੰਡਸਟਰੀ ਦੀ ਐਕਟਰੈਸ sargun mehta ਦੀ, ਜਿਨ੍ਹਾਂ ਦੇ ਵੱਲੋਂ ਅਸੀਂ ਅਕਸਰ ਇਹਨਾਂ ਦੀਆਂ ਪਿਆਰ ਭਰੀਆਂ ਪੋਸਟਾਂ ਸੋਸ਼ਲ ਮੀਡੀਆ ਉੱਤੇ ਵੇਖਦੇ ਹਾਂ। ਤਾਂ ਇਹਨਾਂ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਹਨਾਂ ਦੀ ਸ਼ੁਰੂਆਤ ਕਰੋਲ ਬਾਗ ਦੇ ਵਿੱਚ ਹੋਈ ਸੀ, ਜਿਸ ਸ਼ੋਅ ਦੇ ਵਿੱਚ ਉਹਨਾਂ ਦੇ ਵੱਲੋਂ ਹਸਬੈਂਡ ਵਾਈਫ ਦੀ ਭੂਮਿਕਾ ਨਿਭਾਈ ਗਈ ਸੀਗੀ ਤੇ ਉਸ ਤੋਂ ਬਾਅਦ ravi dubey ਦੇ ਵੱਲੋਂ ਜੋ ਆ ਨੱਚ ਬਲੀਏ ਦੇ ਸੈੱਟ ਦੇ ਉੱਤੇ sargun mehta ਨੂੰ ਪ੍ਰਪੋਜ਼ ਕੀਤਾ ਗਿਆ ਸੀਗਾ ਤੇ ਬਾਅਦ ਵਿੱਚ ਇਹਨਾਂ ਦੇ ਵੱਲੋਂ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਵਿਆਹ ਕਰ ਲਿਆ ਗਿਆ ਤੇ ਹੁਣ ਇਹਨਾਂ ਦੀਆਂ ਤਸਵੀਰਾਂ ਜੋ ਅਸੀਂ ਅਕਸਰ ਸੋਸ਼ਲ ਮੀਡੀਆ ਉੱਤੇ ਵੇਖਦੇ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮਸ਼ਹੂਰ ਟੀਵੀ ਐਕਟਰੈਸ deepika kakar ਤੇ shoiab ibrahim ਦੀ, ਜਿਨ੍ਹਾਂ ਦੀ ਲਵ ਸਟੋਰੀ ਕਿਸੇ ਫਿਲਮ ਤੋਂ ਘੱਟ ਨਹੀਂ ਹੈ। ਦੋਵਾਂ ਨੇ ਟੀਵੀ ਦੇ ਹਿੱਟ ਸ਼ੋਅ ਸਸੁਰਾਲ ਸਿਮਰ ਕਾ ਦੇ ਵਿੱਚ ਇਕੱਠਿਆਂ ਕੰਮ ਕੀਤਾ ਸੀ, ਜਿੱਥੇ ਇਹਨਾਂ ਦੀ ਸ਼ੁਰੂਆਤ ਦੋਸਤੀ ਦੇ ਵਿੱਚ ਹੋਈ ਸੀ ਤੇ ਹੌਲੀ-ਹੌਲੀ ਇਹ ਰਿਸ਼ਤਾ ਪਿਆਰ ਦੇ ਵਿੱਚ ਬਦਲ ਗਿਆ ਸੀਗਾ ਤੇ ਬਾਅਦ ਵਿੱਚ ਇਹਨਾਂ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ ਸੀਗਾ ਤੇ ਹੁਣ ਕਿਹਾ ਜਾ ਸਕਦਾ ਹੈ ਕਿ deepika kakar ਦੇ ਵੱਲੋਂ ਜੋ ਹੈ ਟੀਵੀ ਜਗਤ ਤੋਂ ਇੱਕ ਦੂਰੀ ਬਣਾ ਲਈ ਗਈ ਆ। ਉਹ ਅਕਸਰ ਇਬਰਾਹਿਮ ਦੇ ਨਾਲ ਸ਼ੋਅ ਦੇ ਵਿੱਚ ਨਜ਼ਰ ਆਉਂਦੇ ਆ, ਪਰ ਕਿਸੇ ਸੀਰੀਅਲ ਦੇ ਵਿੱਚ ਕੰਮ ਨਹੀਂ ਕਰਦੇ ਆ। ਪਰ ਅਕਸਰ ਇਹਨਾਂ ਦੇ ਵਲੌਗਸ ਦੇਖਣ ਨੂੰ ਮਿਲਦੇ ਆ, ਜਿੱਥੇ deepika kakar ਜੋ ਆ ਆਪਣੇ ਇਨ-ਲਾਜ਼ ਦੇ ਲਈ, ਆਪਣੇ ਹਸਬੈਂਡ ਦੇ ਲਈ ਟੇਸਟੀ ਟੇਸਟੀ ਫੂਡ ਬਣਾਉਂਦਿਆਂ ਹੋਇਆ ਨਜ਼ਰ ਆਉਂਦੇ ਆ। ਤੁਹਾਨੂੰ ਇਹ ਜੋੜੀ ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।